ਤਰਨ ਤਾਰਨ ਜਿਮਨੀ ਚੋਣ ਤੋਂ ਪਹਿਲਾਂ ਪੰਜਾਬ ਦੀ ਸਿਆਸਤ ਵਿੱਚ ਵੱਡਾ ਹਲਚਲ, ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਕੀਤਾ ਵੱਡਾ ਐਲਾਨ, ਇੱਕ ਸੱਤ ਮੈਂਬਰੀ ਕਮੇਟੀ ਦਾ ਗਠਨ। ਇਸ ਕਮੇਟੀ ਵਿੱਚ ਸ਼ਾਮਲ ਨੇ Giani Harpreet Singh, ਗੁਰਪ੍ਰਤਾਪ ਸਿੰਘ ਵਡਾਲਾ, ਭਾਈ ਮਨਜੀਤ ਸਿੰਘ ਜੀ, Sucha Singh Chhotepur, ਇਕਬਾਲ ਸਿੰਘ ਝੁੰਦਾ, ਸਮਿੰਦਰ ਸਿੰਘ ਦੋਗਲੀਆ, ਸਰਦਾਰ ਦਲਜੀਤ ਸਿੰਘ ਗਿੱਲ ਅਮਰਕੋਟ ਅਤੇ ਸਰਦਾਰ ਰਣਜੀਤ ਸਿੰਘ। ਇਹ ਕਮੇਟੀ ਹੁਣ ਤੈਅ ਕਰੇਗੀ ਕਿ ਤਰਨ ਤਾਰਨ ਦੀ ਚੋਣ ਵਿੱਚ ਪੁਨਰ ਸੁਰਜੀਤ ਅਕਾਲੀ ਦਲ ਖੇਡ ਵਿੱਚ ਉਤਰਦਾ ਹੈ ਜਾਂ ਨਹੀਂ। ਸਿਰਫ ਪੰਜ ਦਿਨਾਂ ਵਿੱਚ ਇਹ ਕਮੇਟੀ ਆਪਣੀ ਰਿਪੋਰਟ ਪੇਸ਼ ਕਰੇਗੀ, ਜਿਸ ਵਿੱਚ ਇਹ ਵੀ ਦਰਸਾਇਆ ਜਾਵੇਗਾ ਕਿ ਜੇ ਚੋਣ ਨਹੀਂ ਲੜੀ ਜਾਂਦੀ ਤਾਂ ਤਾਂ ਸਿਆਸੀ ਰੁਖ ਕਿੱਧਰ ਹੋਵੇਗਾ, ਕਿਹਦੇ ਨਾਲ ਸੰਭਾਵੀ ਗੱਠਜੋੜ ਹੋ ਸਕਦਾ ਹੈ, ਸਿੱਧਾ ਜਾਂ ਅਸਿੱਧਾ। ਇਹ ਸਭ ਦੇ ਵਿਚਕਾਰ ਇੱਕ ਨਾਮ ਸਭ ਤੋਂ ਜ਼ਿਆਦਾ ਚਰਚਾ ਵਿੱਚ ਹੈ, Sandeep Saini. ਜੀ ਹਾਂ, Sandeep Saini ਦੇ ਪਰਿਵਾਰ ਵੱਲੋਂ ਇਹ ਐਲਾਨ ਹੋ ਚੁੱਕਿਆ ਹੈ ਕਿ ਜੇ ਚੋਣ ਲੜੀ ਜਾਵੇਗੀ ਤਾਂ ਉਹ ਆਜ਼ਾਦ ਉਮੀਦਵਾਰ ਵਜੋਂ ਹੋਵੇਗੀ। ਹੁਣ ਸਵਾਲ ਇਹ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ ਅਤੇ Akali Dal Waris Punjab De Sandeep Saini ਨੂੰ ਸਮਰਥਨ ਦੇਣਗੇ? ਕੀ ਦੋਵੇਂ ਧਿਰਾਂ ਦੇ ਵਿਚਕਾਰ ਕੋਈ ਗੱਠਜੋੜ ਬਣ ਸਕਦਾ ਹੈ ਜਾਂ ਇਹ ਦੋਵੇਂ ਪਾਰਟੀਆਂ ਆਪਣਾ ਆਪਣਾ ਰਾਹ ਚੁਣਨਗੀਆਂ? ਇਹ ਚੋਣ ਕੇਵਲ ਤਰਨ ਤਾਰਨ ਦੀ ਨਹੀਂ, ਇਹ ਹੈ ਪੰਜਾਬ ਦੀ ਸਿਆਸਤ ਦੇ ਨਵੇਂ ਦੌਰ ਦੀ ਸ਼ੁਰੂਆਤ, ਜਿੱਥੇ ਪੁਨਰ ਸੁਰਜੀਤ ਅਕਾਲੀ ਦਲ ਅਤੇ ਵਾਰਸ ਪੰਜਾਬ ਦੇ ਭਵਿੱਖ ਦੀ ਤਾਕਤ ਅਤੇ ਲੋਕਾਂ ਦੀ ਭਰੋਸੇਮੰਦੀ ਲਹਿਰ ਦੀ ਪਰਖ ਹੋਵੇਗੀ। ਆਉਣ ਵਾਲੇ ਦਿਨ ਬਹੁਤ ਕੁਝ ਦੱਸਣਗੇ ਕਿ ਤਰਨ ਤਾਰਨ ਤੋਂ ਨਵਾਂ ਅਕਾਲੀ ਦਲ ਉੱਭਰਦਾ ਹੈ ਜਾਂ ਇਹ ਚੋਣ ਇੱਕ ਨਵੀਂ ਸਿਆਸੀ ਦਿਸ਼ਾ ਦਿੰਦੀ ਹੈ। ਦੇਖਦੇ ਰਹੋ ਪੰਜਾਬ ਦੀ ਸਿਆਸਤ ਦਾ ਸਭ ਤੋਂ ਵੱਡਾ ਦ੍ਰਿਸ਼। ਤੁਸੀਂ ਕੀ ਸੋਚਦੇ ਹੋ, Sandeep Saini ਨੂੰ ਕਿਸ ਦਾ ਸਮਰਥਨ ਮਿਲੇਗਾ? ਕਮੈਂਟ ਕਰਕੇ ਜ਼ਰੂਰ ਦੱਸਿਓ।